ਹਾਂ, ਚੱਲ।
ਹਾਂ, ਸਤਿ ਸ੍ਰੀ ਅਕਾਲ ਭੈਣੇ ਸਾਰਿਆਂ ਨੂੰ। ਆਪਾਂ ਬਣਾਉਂਦੇ ਹਾਂ ਸਕੀਵੀ। ਇਹ ਦੇਖੋ ਸਕੀਵੀ, ਕਾਲੇ ਰੰਗ ਦੀ ਸਕੀਵੀ ਬਣਾਈ ਆ। ਇਹਦੇ ਮੋਢਿਆਂ ਤੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ, ਜਿਵੇਂ ਕਿ ਬਾਹਾਂ ਅੰਦਰ ਦੀ ਲਾਈਆਂ ਨੇ, ਉੱਪਰ ਦੀ ਆਪਾਂ ਡਿਜ਼ਾਈਨ ਬਣਾਇਆ।
ਕੋਲੇ ਕਰ ਐ, ਕੋਲੇ ਕਰਕੇ ਦਿਖਾ। ਇਹ ਹਾਂ,
ਇਹ ਦੇਖੋ, ਇਹ ਆਪਾਂ ਸਕੀਵੀ ਆ। ਤੇ ਹੁਣ ਆਪਾਂ ਬਣਾਉਂਦੇ ਆ ਬੁਣਤੀ ਜਿਹੜੀ ਆਪਾਂ ਸਕੀਵੀ ਦੇ ਵਿੱਚ ਪਾਉਂਦੇ ਆ।
ਜਦੋਂ ਬਣਾ ਜਦੋਂ ਬਣਾ ਹਟੀ ਲਾਲ ਜਿਹਾ ਦੱਬ ਦੇ।
ਇਹ ਆਪਾਂ ਪੁੱਠੀ ਸਿਲਾਈ ਪੁੱਠੀ ਪਾਉਣੀ ਆ। ਵੱਡੇ ਤੇ ਤਾਂ ਫਿਰ ਨਾ ਵੱਡੀ ਸਿਲਾਈ ਦਾ ਉਹ ਹੋ ਜਾਂਦਾ, ਤਾਂ ਕਰਕੇ ਮੈਂ ਥੋੜ੍ਹੇ ਜਿਹੇ ਬੁਣਤੀ ਦੱਸਦੀ ਆ। ਇਹ ਬੁਣਤੀ ਬਹੁਤ ਸੋਹਣੀ ਲੱਗਦੀ ਆ, ਬਲਾਊਜ਼ਾਂ 'ਚ, ਜਾਕਟਾਂ 'ਚ, ਕਾਸੇ 'ਚ ਮਰਜ਼ੀ ਪਾ ਲਓ। ਇਹ ਬੁਣਤੀ ਆਪਾਂ ਪੁੱਠੀ ਸਿਲਾਈ ਪਾਉਂਦੇ ਸੀ ਪਹਿਲਾਂ, ਹੁਣ ਆਪਾਂ ਸਿੱਧੀ ਸਿਲਾਈ ਪਾਵਾਂਗੇ। ਦੇਖੋ, ਇਹ ਬੁਣਤੀ ਹੈ ਇਹ ਐਵੇਂ ਦੀ ਡੱਬੀਆਂ, ਇਹ ਐਵੇਂ ਦੀ ਬੁਣਤੀ ਆ। ਇਹ ਹੁਣ ਆਪਾਂ ਸਿਰੇ ਤੇ ਦੋ ਕੁੰਡੇ ਪੁੱਠੇ ਪਾਵਾਂਗੇ ਸ਼ੁਰੂ 'ਚ। ਉਸ ਤੋਂ ਅੱਗੇ ਜੋ ਆਪਾਂ ਬੰਦ ਮਾਰਿਆ ਵਾ, ਬੰਦ ਦੇ ਵਿੱਚ ਆਪਾਂ ਗਲੀ ਕਰਨੀ ਆ। ਬਸ ਇੱਥੇ ਦਾ ਕੁੰਡਾ ਇੱਥੇ ਹੀ ਮਰ ਜਾਣਾ, ਇੱਥੇ ਹੀ ਬਣ ਜਾਣਾ। ਇਹ ਆਪਾਂ ਗਲੀ ਕਰਤੀ। ਇੱਥੇ ਦੋ ਗਲੀਆਂ ਹੁੰਦੀਆਂ ਨੇ, ਇੱਕ ਇੱਧਰ ਹੁੰਦੀ ਆ ਇਸ ਦੇ ਬੰਦ ਦੇ ਵਿੱਚ ਵਿੱਚ, ਇੱਕ ਇੱਧਰ। ਇਹ ਤਿੰਨ ਕੁੰਡੇ ਸਿੱਧੇ ਬਣ ਜਾਂਦੇ ਨੇ ਤੇ ਜਿਹੜਾ ਬੰਦ ਆ ਗਿਆ, ਬੰਦ ਦੇ ਵਿੱਚ ਗਲੀ ਬਣਦੀ ਆ। ਇਹ ਗਲੀ ਬਣ ਗਈ। ਚਾਰ ਸਲਾਈਆਂ ਦੀ ਬੁਣਤੀ ਆ ਇਹ। ਚਾਰ ਸਲਾਈਆਂ 'ਚ ਆਪਣੀ ਬੁਣਤੀ ਕੰਪਲੀਟ ਹੋ ਜਾਂਦੀ ਆ। ਇਹ ਦੇਖੋ, ਇਹ ਬਣ ਗਈ। ਲਾਸਟ ਤੇ ਦੋ ਫਿਰ ਪੁੱਠੇ, ਕਿ ਜਦੋਂ ਆਪਾਂ ਬਣਾਉਂਦੇ ਆ ਪੀਸ ਨਾ, ਇਹ ਦੋ ਪੁੱਠੇ ਸੀਣ ਤੇ ਆ ਜਾਂਦੇ ਨੇ, ਬੁਣਤੀ ਨਹੀਂ ਵਿੱਚ ਹੁੰਦੀ। ਦੇਖੋ, ਬਹੁਤ ਸੋਹਣੀ ਬੁਣਤੀ ਆ। ਪੁੱਠੀ ਸਿਲਾਈ ਪੁੱਠੀ ਉਹ ਪਾਉਣੀ ਆ। ਆਪਣੇ ਕੋਲੇ ਬਣੇ ਬਣਾਏ ਬਲਾਊਜ਼ ਵੀ ਹੁੰਦੇ ਨੇ, ਬਣੀਆਂ ਬਣਾਈਆਂ ਜਾਕਟਾਂ ਵੀ ਹੁੰਦੀਆਂ ਨੇ। ਆਪ ਕਿਸੇ ਨੇ ਆਰਡਰ ਦੇ ਕੇ।